ਲੈ ਮਿੱਤਰੋ, ਸੰਘੇੜੇ ਨਾ ਝਲੂਰ ਵਾਲੀ ਸੜਕ ਦੇ ਉੱਪਰ ਖੜੇ ਆ ਬਾਈ ਕੁਲਦੀਪ ਦੇ ਘਰੇ। ਭੰਗੂ ਟਰੈਕਟਰ ਦੇ ਨਾਂ ਤੇ ਬਾਈ ਦਾ ਕਾਰੋਬਾਰ ਹੈ। ਆਹ ਖੜਾ ਪ੍ਰੀਤ ਟਰੈਕਟਰ, ਬਿਲਕੁਲ ਹੀ ਵਾਜਬ ਰੇਟ 'ਚ ਦਵਾ ਦਾਂਗੇ। ਮਾਡਲ ਦੋ ਹਜ਼ਾਰ ਦਸ ਹੈ ਬਾਈ?
ਹਾਂਜੀ, ਦੋ ਹਜ਼ਾਰ ਦਸ ਮਾਡਲ ਹੈ ਜੀ।
ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਜੀ।
ਧਰਮੇ, ਚਾਰੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ। ਪੂਰੀ ਗਾਰੰਟੀ ਵਾਲਾ ਟਰੈਕਟਰ ਹੈ ਬਾਈ। ਰੇਟ ਲਾ ਦੀਦਾ ਜਾਇਜ਼ ਜਾਇਜ਼।
ਪਰ ਰੇਟ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਦੋ ਲੱਖ ਪੈਂਹਠ ਹਜ਼ਾਰ। ਛੱਡੇਗਾ ਕਿੰਨੇ ਦਾ?
ਦੋ ਸੱਠ ਦਾ ਦੇ ਦਿਆਂਗੇ ਜੀ।
ਦੋ ਲੱਖ ਤੇ ਸੱਠ ਹਜ਼ਾਰ ਦਾ, ਓਕੇ। ਤੇ ਜਿਹੜਾ ਆਹ ਖੜਾ ਵੀ, ਆਹ ਕਿੰਨਾ ਮਾਡਲ ਹੈ?
ਦੋ ਹਜ਼ਾਰ ਬਾਰਾਂ ਮਾਡਲ ਆ ਪੱਟੀ।
ਬਾਰਾਂ ਮਾਡਲ ਹੈ, D I ਸੱਠ R X ਹੈ।
ਹਾਂਜੀ।
ਇਹਦਾ ਨੰਬਰ ਵੀ ਪੰਜਾਬ ਦਾ ਹੈ?
ਪੰਜਾਬ ਨੰਬਰ ਆ ਜੀ।
ਕਿੰਨੇ ਦਾ ਦੇਣਾ?
ਮੁੱਲ ਤਾਂ ਚਾਰ ਲੱਖ ਰੁਪਏ ਜੀ, ਤਿੰਨ ਲੱਖ ਨੱਬੇ ਹਜ਼ਾਰ ਦਾ ਜੀ।
ਤਿੰਨ ਲੱਖ ਨੱਬੇ ਹਜ਼ਾਰ ਦਾ, ਓਕੇ। ਤੇ ਜਿਹੜਾ ਆਹ ਖੜਾ ਵੀ, ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਨੌਂ ਮਾਡਲ ਹੈ।
ਹਾਂ।
ਪੰਜਾਬ ਨੰਬਰ ਆ ਜੀ ਇਹ ਵੀ।
ਓਕੇ।
ਇਹ ਸਾਢੇ ਚਾਰ ਲੱਖ ਰੁਪਏ ਦਾ ਜੀ।
ਇਹ ਸਾਢੇ ਚਾਰ ਲੱਖ ਦਾ। ਮਾਣ ਤਾਣ ਕਿੰਨਾ ਕੁ ਹੋਊਗਾ ਇਹ 'ਚੋਂ?
ਕਰ ਦਿਆਂਗੇ ਜੀ ਬਾਕੀ ਮੌਕੇ ਤੇ।
ਮੌਕੇ ਤੇ ਹੋਊਗਾ।
ਕੋਈ ਚੱਕਰ ਨਹੀਂ।
ਚੁੱਪ ਕਰਕੇ ਆਜੋ ਮਿੱਤਰੋ। ਨਾਮ ਬਾਈ ਦਾ ਕੁਲਦੀਪ ਆ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਭੰਗੂ ਟਰੈਕਟਰ ਸੰਘੇੜਾ ਝਲੂਰ ਵਾਲੀ ਸੜਕ ਦੇ ਉੱਪਰ ਨਾ ਬਾਈ ਦਾ ਵੱਡਾ ਸਾਰਾ ਸ਼ੋਰੂਮ ਪਾਇਆ ਹੋਇਆ, ਸਾਰੇ ਟਰੈਕਟਰ ਅੰਦਰ ਖੜੇ ਹੁੰਦੇ ਆ। ਜੇ ਤੁਹਾਡੇ ਲਈ ਵੀ ਕੋਈ ਟਰੈਕਟਰ ਹੈ ਵਿੱਚ ਕਟਵਾਉਣਾ ਤਾਂ ਵੀ ਕੱਟ ਲੂ, ਲੋਨ ਵੀ ਕਰਵਾਉਂਦਾ। ਆਜੋ।